ਅੱਜ ਅਸੀਂ ਸਾਰੇ ਡਾਕਟਰ ਮਰਮੋਦ ਸਿੰਘ ਨੂੰ ਯਾਦ ਕਰ ਰਹੇ ਹਾਂ ਇਹ ਜਿਸ ਤਾਨ ਦੇ ਉੱਪਰ ਅੱਜ ਮੈਂ ਪਹੁੰਚਿਆ ਹੋਇਆ ਹਾਂ ਅੱਜ ਇਹ ਡਾਕਟਰ ਮਨਮੋਹਨ ਸਿੰਘ ਦਾ ਕਾਲਜ ਹੈ ਹਿੰਦੂ ਸਭਾ ਕਾਲਜ ਜਿੱਥੇ ਉਹਨਾਂ ਨੇ ਸਿੱਖਿਆ ਹਾਸਲ ਕੀਤੀ ਅੱਜ ਦੇਸ਼ ਜਿਹੜਾ ਵੀ ਇਹ ਉਧਾਰੀ ਕਰਨ ਦਾ ਲਾਭ ਲੈ ਰਿਹਾ ਹੈ ਸੁਧਾਰਾਂ ਦਾ ਲਾਭ ਦਾ ਲਾਭ ਲੈ ਰਿਹਾ ਤੇ ਉਹ ਡਾਕਟਰ ਮਨਮੋਹਨ ਸਿੰਘ ਦੀ ਦੇਣ ਹੈ ਅੱਜ ਫੂਡ ਸੇਫਟੀ ਐਕਟ ਜਿਹੜਾ ਸੀਗਾ ਖਾਣੇ ਦਾ ਦਿੱਤਾ ਡਾਕਟਰ ਮਨਮੋਹਨ ਸਿੰਘ ਲੈ ਕੇ ਆਏ ਦੇਸ਼ ਉਹਦਾ ਲਾਭ ਲੈ ਰਿਹਾ ਹੈ ਗਰੀਬਾਂ ਵਾਸਤੇ ਸਿੱਖਿਆ ਦਾ ਅਧਿਕਾਰ ਸਭ ਲੋਕਾਂ ਨੂੰ ਸਿੱਖਿਆ ਮਿਲੇ ਇਹਦਾ ਅਧਿਕਾਰ ਵੀ ਡਾਕਟਰ ਮਨਮੋਹਨ ਸਿੰਘ ਨੇ ਹੀ ਸਾਨੂੰ ਸਭ ਨੂੰ ਦਿੱਤਾ ਔਰ ਅਦਯੋਗਾਂ ਵਾਸਤੇ ਉਹਨਾਂ ਨੇ ਹੀ ਸਾਰੀਆਂ ਨੀਤੀਆਂ ਲਿਆਂਦੀਆਂ ਔਰ ਦੇਸ਼ ਦੀ ਇਕਨੋਮੀ ਨੂੰ ਅੱਗੇ ਵਧਾਉਣ ਵਾਸਤੇ ਹਮੇਸ਼ਾ ਹੀ ਉਹ ਤਤ ਪਰ ਤਿਆਰ ਰਹਿੰਦੇ ਸੀ ਔਰ ਮੈਨੂੰ ਖੁਸ਼ੀ ਹੈ ਇਸ ਗੱਲ ਦੀ ਹੈ ਕਿ ਮੈਨੂੰ ਡਾਕਟਰ ਮਨਮੋਹਨ ਸਿੰਘ ਦੇ ਨਾਲ ਕਾਫੀ ਲੰਮਾ ਸਮਾਂ ਕੰਮ ਕਰਨ ਦਾ ਮੌਕਾ ਮਿਲਿਆ ਹੈ ਮੈਂ ਰਾਸ਼ਟਰੀ ਅਨੁਸੂਚਿਤ ਜਾਤੀ ਕਮਿਸ਼ਨ ਦਾ ਚੇਅਰਮੈਨ ਸੀ ਔਰ ਹਮੇਸ਼ਾ ਹੀ ਉਹਨਾਂ ਨੇ ਗਰੀਬਾਂ ਵਾਸਤੇ ਬੁਲਾ ਕੇ ਤੇ ਇਦਿਸ਼ਾ ਨਿਰਦੇਸ਼ ਦੇਨੇ ਔਰ ਉਹ ਹਮੇਸ਼ਾ ਹੀ ਗਰੀਬਾਂ ਵਾਸਤੇ ਬਹੁਤ ਚਿੰਤਾ ਕਰਦੇ ਸੀ ਅਸੀਂ ਮਹਿਸੂਸ ਕਰਦੇ ਹਾਂ ਕਿ ਡਾਕਟਰ ਮਨਮੋਹਨ ਸਿੰਘ ਦਾ ਜਿਹੜਾ ਸਾਡੇ ਵਿੱਚੋਂ ਜਾਣਾ ਇਹ ਘਾਟਾ ਕਦੇ ਵੀ ਪੂਰਾ ਨਹੀਂ ਹੋ ਸਕਦਾ ਉਹ ਕਿਉਂਕਿ ਉਹ ਜਹੇ ਸੱਜਣ ਸੀ ਕਿ ਇੱਕ ਵਾਰੀ ਉਹ ਵਿਤਮંત્રી ਸੀਗੇ ਉਹ ਰੇਲਵੇ ਸਟੇਸ਼ਨ ਦੇ ਉੱਪਰ ਅੰਮ੍ਰਿਤਸਰ ਬੁਲੇ ਚਾਏ ਅਸੀਂ ਸਾਰੇ ਉਹਨਾਂ ਨੂੰ ਰਿਸੀਵ ਕਰਨ ਵਾਸਤੇ ਗਏ ਔਰ ਉਹਨਾਂ ਨੇ ਆਪਣਾ ਬੈਗ ਉਠਾਇਆ ਔਰ ਖੁਦ ਹੀ ਆਪਣਾ ਆਟੋ ਦੇ ਵਿੱਚ ਬੈਠ ਕੇ ਘਰ ਚਲੇ ਗਏ ਅਸੀਂ ਦੇਖਦੇ ਰਹੇ ਕਿ ਡਾਕਟਰ ਮਨਮੋਹਨ ਸਿੰਘ ਕਿੱਥੇ ਗਏ ਔਰ ਉਹ ਇੱਕ ਯਾਤਰੀ ਦੀ ਤਰ੍ਹਾਂ ਯਾਤਰੀਆਂ ਦੇ ਨਾਲ ਪੈਦਲ ਚੱਲ ਕੇ ਇੱਕ ਆਟੋ ਦੇ ਵਿੱਚ ਬੈਠ ਕੇ ਚਲੇਗੇ ਮੈਂ ਸਮਝਣਾ ਕਿ ਅਜਿਹੇ ਸੱਜਣ ਅਜਿਹੇ ਜਿਹੜੇ ਦੇਸ਼ ਦੀ ਚਿੰਤਾ ਕਰਨ ਵਾਲੇ ਅਜਿਹੇ ਇਕਨੋਮਿਕਸ ਸਾਡੇ ਵਿੱਚ ਨਹੀਂ ਰਹੇ ਮੈਂ ਸਮਝਣਾ ਇਸ ਵਿੱਚ ਨੂੰ ਬਹੁਤ ਵੱਡਾ ਕਟਾ ਤਰਾ ਵੇਖਦੇ ਜੱਜਤਾਲ ਦੀ ਰਾਜਨੀਤੀ ਜਦਾਂ ਬਹੁਤ ਗੰਦੀ ਹੋ ਚੁੱਕੀ ਹੈ ਲੋਕਾਂ ਦੇ ਇੱਕ ਦੂਜੇ ਲੰਚਣ ਲਾਂਦੇ ਪਰ ਡਾਕਟਰ ਮਨਮੋਹਨ ਸਿੰਘ ਨੇ ਨਾ ਅੱਜ ਤੱਕ ਅੱਧੀ ਕਿਤੇ ਲੰਚ ਲਾ ਨਾ ਕੋਈ ਗੱਲ ਕੀਤੀ ਸ਼ਾਂਤ ਸੁਭਾ ਦੇ ਰਹੇ ਮੈਂ ਸਮਝਦਾ ਕਿ ਇਹ ਹਰ ਸ਼ਖਸ ਦੇਸ਼ ਨੂੰ ਨਈ ਮਿਲਣਾ ਇਹ ਖਾਸ ਕਰਕੇ ਅੰਮ੍ਰਿਤਸਰ ਦੀ ਇਹ ਪਾਵਨ ਧਰਤੀ ਹੈ ਅੰਮ੍ਰਿਤਸਰ ਦੇ ਗੁਰੂਆਂ ਦਾ ਉਹਨਾਂ ਨੂੰ ਅਸ਼ੀਰਵਾਦ ਸੀ ਅੰਮ੍ਰਿਤਸਰ ਦੇ ਸ਼ਹੀਦਾਂ ਦਾ ਉਹਨਾਂ ਨੂੰ ਅਸ਼ੀਰਵਾਦ ਸੀ ਅੰਮ੍ਰਿਤਸਰ ਦੀ ਦਰਗਾਹ ਮੰਦਿਰ ਦਾ ਉਹਨਾਂ ਨੂੰ ਅਸ਼ੀਰਵਾਦ ਸੀ ਅੰਮ੍ਰਿਤਸਰ ਵਾਲਮੀਕੀ ਧਰਤੀ ਦਾ ਉਹਨਾਂ ਨੂੰ ਅਸ਼ੀਰਵਾਦ ਸੀ ਪੂਰੀ ਦੁਨੀਆ ਦੇ ਅੰਦਰ ਉਹਨਾਂ ਨੇ ਜਿਹੜਾ ਮਾਇਆ ਪੂਰੀ ਦੁਨੀਆ ਨੂੰ ਮ Yaad ਕਰਦੀ ਹੈ ਮੈਂ ਸਮਝਦਾ ਕਿ ਅੱਜ ਰਾਜਨੀਤੀ ਦੇ ਵਿੱਚ ਇਨੀ ਗਦਗੀ ਫੈਲ ਗਈ ਹੈ ਔਰ ਇਨੀ ਤਰਫਸ਼ਨ ਫੈਲ ਗਈ ਹੈ ਡਾਕਟਰ ਮਨਮੋਨ ਸਿੰਘ ਵਰਗੇ ਲੋਕਾਂ ਦੀ ਕਮੀ ਜਿਹੜੀ ਹੈ ਉਹ ਹਮੇਸ਼ਾ ਖਲਦੀ ਰਹੇਗੀ ਉਹ ਕਦੀ ਵੀ ਉਹ ਪੂਰਾ ਨਾ ਹੋਣ ਵਾਲਾ ਕੰਟ ਡਾਕਟਰ ਸਾਹਿਬ ਵਿਖਿਆ ਗਿਆ ਕਿ ਦੇਸ਼ ਨੂੰ ਤਾਂ ਘਾਟਾ ਪਿਆ ਪਿਆ ਕਾਂਗਰਸ ਪਾਰਟੀ ਨੂੰ ਬਹੁਤ ਵੱਡਾ ਘਾਟਾ ਜਿੱਤ ਸਮਝਦਾ ਕਿ ਕੋਈ ਸ਼ੱਕ ਨਹੀਂ ਕਿ ਦੇਸ਼ ਨੂੰ ਔਰ ਕਾਂਗਰਸ ਪਾਰਟੀ ਨੂੰ ਵੀ ਬਹੁਤ ਵੱਡਾ ਘਾਟਾ ਹੋਇਆ ਔਰ ਅਸੀਂ ਹਮੇਸ਼ਾ ਉਹਨਾਂ ਨੂੰ ਯਾਦ ਕਰਦੇ ਹਾਂ